ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਗਲੇਪਨ ਦਾ ਸ਼ਿਕਾਰ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਆਗੂ। ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਹੁਕਮਨਾਮਾ ਮੰਨਿਆ ਹੁੰਦਾ, 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫਰਮਾਨ, ਜੋ ਹੁਕਮਨਾਮਾ ਕੀਤਾ ਗਿਆ ਸੀ, ਜੇਕਰ ਉਸ ਉੱਤੇ ਇਨ ਬਿਨ ਪਹਿਰਾ ਦਿੱਤਾ ਹੁੰਦਾ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇਹ ਦੁਰਦਸ਼ਾ ਨਹੀਂ ਹੋਣੀ ਸੀ। ਸੁਖਬੀਰ ਸਿੰਘ ਬਾਦਲ ਆਪਣੀ ਹਿੰਡ ਨਹੀਂ ਛੱਡਣਾ ਚਾਹੁੰਦੇ। ਉਹ ਕਹਿੰਦੇ ਨੇ ਕਿ ਸਿਰਫ ਬਾਦਲ ਪਰਿਵਾਰ ਹੀ ਸ਼੍ਰੋਮਣੀ ਅਕਾਲੀ ਦਲ ਦੀ ਰੱਖਿਆ ਕਰ ਸਕਦਾ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਉੱਤੇ ਕਬਜ਼ਾ, ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਬਜ਼ਾ ਜਿਹੜਾ ਹੈ ਬਾਦਲ ਪਰਿਵਾਰ ਦਾ ਹੈ, ਇਸ ਉੱਤੇ ਕਿੰਤੂ ਪਰੰਤੂ ਨਹੀਂ ਕੀਤੀ ਜਾ ਸਕਦੀ। ਫਿਰ ਸ਼੍ਰੀ ਪੰਜਾਂ ਤਖਤਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਮੁਲਾਜ਼ਮ ਸਮਝਿਆ ਗਿਆ। ਲਿਆਉਂਦੇ ਕਿਹਦੇ ਤੇ ਰਹੇ? ਹਾਥੀ ਤੇ। ਤੇ ਜਦੋਂ ਉਸ ਨੂੰ ਘਰ ਤੋਰਦੇ ਸੀ, ਉਸ ਨੂੰ ਬੇਇੱਜ਼ਤ ਵੀ ਕਰਦੇ ਸੀ, ਉਹਨੂੰ ਜਲੀਲ ਵੀ ਕਰਦੇ ਸੀ, ਉਹਦੀ ਕਿਰਦਾਰ ਕੁਸ਼ੀ ਵੀ ਕਰਦੇ ਸੀ। ਆਹ 3-4 ਮਹੀਨਿਆਂ ਦੇ ਵਿੱਚ ਅਕਾਲ ਤਖਤ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੀ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਏਜੰਟ ਕਹਿ ਦਿੱਤਾ ਗਿਆ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦਾ। ਇਹ ਦਿੱਲੀ ਦੇ ਲਿਫਾਫੇ ਵਿੱਚੋਂ ਨਿਕਲੇ ਹੋਏ। ਤੇ ਭਾਈ ਤੁਹਾਨੂੰ ਪਹਿਲਾਂ ਪਤਾ ਨਹੀਂ ਸੀ? ਫਿਰ ਦੋਗਲਾਪਨ ਕੀਤਾ ਕਿਹਨੇ? ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ? ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬੜੇ ਵੱਡੇ ਪੱਧਰ ਤੇ ਫੈਸਲਾ ਲੈ ਸਕਦੇ ਸੀ। ਹੱਕ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੋ ਹੁਣ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਅਤੇ ਦੂਸਰੇ ਪਾਸੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੇ ਹੱਕ ਵਿੱਚ। ਇਹ ਫੈਸਲਾ ਲਿਆ ਕਿਉਂ ਨਹੀਂ ਗਿਆ? ਇਹਨਾਂ ਨੂੰ ਪੁਜਾਰੀ ਸਮਝਿਆ ਗਿਆ, ਇਹਨਾਂ ਨੂੰ ਗ੍ਰੰਥੀ ਸਮਝਿਆ ਗਿਆ ਕਿ ਭਾਈ ਇਹ ਤਾਂ ਸਿਆਸਤ ਕਰ ਨਹੀਂ ਸਕਦੇ। ਇੱਕ ਪਾਸੇ ਅਸੀਂ ਮੀਰੀ ਤੇ ਪੀਰੀ ਦੇ ਸਿਧਾਂਤ ਦੀਆਂ ਗੱਲਾਂ ਕਰਦੇ ਹਾਂ ਤੇ ਦੂਜੇ ਪਾਸੇ ਕਹਿੰਦੇ ਹਾਂ ਕਿ ਇਹ ਸਾਡੇ ਨੌਕਰ ਨੇ, ਇਹ ਮੁਲਾਜ਼ਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਕਾਨੂੰਨ ਕਦੋਂ ਬਣਾਉਣੇ ਚਾਹੀਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ, ਦੋ ਬਾਕੀ ਦੇ ਤਖਤਾਂ ਦੇ? ਇਹ ਕਿਉਂ ਵਾਰ-ਵਾਰ ਕੀਤਾ ਜਾ ਰਿਹਾ ਹੈ? ਜੇਕਰ ਸੁਖਬੀਰ ਸਿੰਘ ਬਾਦਲ ਨੇ ਜਥੇਦਾਰ ਸਾਹਿਬਾਨਾਂ ਦਾ ਜਲੂਸ ਕੱਢਿਆ, ਜੇਕਰ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਤੇ ਕੱਲ੍ਹ ਫਿਰ ਜਲੂਸ ਕਢਾ ਕੇ ਹੀ ਹਟੇ, ਨਹੀਂ ਤਾਂ ਨਵਾਂ ਸ਼੍ਰੋਮਣੀ ਅਕਾਲੀ ਦਲ ਉਤਪੰਨ ਨਹੀਂ ਹੋਣਾ ਸੀ। ਸੁਖਬੀਰ ਸਿੰਘ ਬਾਦਲ ਵਾਸਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣੀਆਂ ਬੇਹੱਦ ਤੋਂ ਜ਼ਿਆਦਾ ਮੁਸ਼ਕਲ ਹੋ ਗਈਆਂ ਨੇ। 50% ਵੋਟ ਬੈਂਕ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇਗਾ, ਕੌਮ ਨਾਲ ਹੈ, ਸੰਗਤ ਨਾਲ ਹੈ, ਪੰਥ ਨਾਲ ਹੈ।
ਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਜਿਹੜੇ ਹੁਣ ਐਜ਼ ਏ ਨਵੀਂ Akali Dal ਦੇ ਪ੍ਰਧਾਨ ਬਣੇ ਨੇ, ਉਹ ਤਾਂ ਕਹਿੰਦੇ ਨੇ ਕਿ ਭਾਈ ਅਸੀਂ ਚੋਣ ਨਿਸ਼ਾਨ ਵੀ ਇਹੋ ਲੈਣਾ ਹੈ, ਦਫ਼ਤਰ ਵੀ ਮਿਲਣਾ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਕਬਜ਼ਾ ਜਿਹੜਾ ਬਾਦਲ ਪਰਿਵਾਰ ਨੇ ਕੀਤਾ ਹੋਇਆ ਹੈ, ਉਹ ਵੀ ਛੁਡਾਉਣਾ ਹੈ। ਤੇ ਉਹਨੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਲੋਕ ਆਉਣਗੇ ਸ਼੍ਰੋਮਣੀ Akali Dal ਦੇ ਵਿੱਚ। ਨਾਲੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਨਾ ਤੇ ਮੈਂ ਵਿਧਾਨ ਸਭਾ ਦੀ ਚੋਣ ਲੜਾਂਗਾ, ਨਾ ਮੈਂ ਲੋਕ ਸਭਾ ਦੀ ਚੋਣ ਲੜਾਂਗਾ, ਮੈਂ 3 ਸਾਲ ਐਜ਼ ਏ ਸ਼੍ਰੋਮਣੀ Akali Dal ਦਾ ਪ੍ਰਧਾਨ ਰਵਾਂਗਾ। It means ਕਿ ਉਸ ਨੂੰ ਮੁੱਖ ਮੰਤਰੀ ਦੇ ਅਹੁਦੇ ਦੀ ਕੋਈ ਲਾਲਸਾ ਨਹੀਂ ਹੈ। ਫਿਰ ਬੀਬੀ ਸਤਵੰਤ ਕੌਰ ਨੂੰ ਵੀ ਵੱਡਾ ਅਹੁਦਾ ਕੀਤਾ ਗਿਆ, ਯਾਨੀ ਕਿ ਕੌਮ ਜਿਹੜੀ ਹੈ ਉਹ ਜੁੜੇਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਨਾਲ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ, ਬੀਬੀ ਸਤਵੰਤ ਕੌਰ ਹੋਣਾਂ ਦੇ ਨਾਲ, ਮਨਪ੍ਰੀਤ ਇਆਲੀ ਹੋਣਾਂ ਦੇ ਨਾਲ। ਜੋ ਕੁਝ ਵੀ ਕੱਲ੍ਹ ਵਰਤਾਰਾ ਹੋਇਆ, ਕੱਲ੍ਹ ਜਿਸੇ ਤਰ੍ਹਾਂ ਦੀ ਵੀ ਬਿਆਨਬਾਜ਼ੀ ਕੀਤੀ ਗਈ, ਹਾਲਾਂਕਿ ਫਿਰ ਅਰਸ਼ਦੀਪ ਸਿੰਘ ਕਲੇਰ ਨੇ ਕਹਿ ਦਿੱਤਾ ਏਜੰਟ ਨੇ ਜੀ ਬੀਜੇਪੀ ਦੇ, ਆਰਐਸਐਸ ਦੇ ਏਜੰਟ ਨੇ। ਤੇ ਫਿਰ ਭਾਈ ਤੁਸੀਂ ਵੀ ਤਾਂ ਗੱਲਾਂ ਕਰਦੇ ਪਏ ਹੋ ਕਿ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰਨਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਤੁਸੀਂ ਗੱਠਜੋੜ ਕਰ ਲਓ, ਤੁਸੀਂ ਏਜੰਟ ਨਹੀਂ। ਜੇਕਰ ਹੋਰ ਕੋਈ ਬੰਦਾ ਨਵੀਂ ਪਾਰਟੀ ਬਣਾ ਲਵੇ, ਚਾਹੇ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਭੰਡਿਆ ਜਾ ਰਿਹਾ ਹੈ ਕਿ ਭਾਈ ਇਹ ਤਾਂ ਆਰਐਸਐਸ ਦੇ ਬੰਦੇ ਨੇ, ਇਹ ਤਾਂ ਪ੍ਰੀ ਪਲਾਨਡ ਕੀਤੇ ਹੋਏ ਨੇ, ਗ੍ਰਾਫਟਡ ਕੀਤੇ ਹੋਏ ਨੇ। ਭਾਈ ਤੁਹਾਨੂੰ ਲੋਕ, ਤੁਹਾਨੂੰ ਪੰਥ ਦੱਸੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿ ਗੱਦਾਰ ਕੌਣ ਨੇ, ਦੋਗਲੇ ਕੌਣ ਨੇ, ਪੰਥ ਨੂੰ ਖਾਧਾ ਕਿਹਨਾਂ ਨੇ ਹੈ, ਪੰਥ ਅਤੇ ਕੌਮ ਦੀ ਨਸਲਕੁਸ਼ੀ ਕਿਹਨਾਂ ਨੇ ਕੀਤੀ ਹੈ ਤੇ ਕੌਮ ਦੇ ਨਾਮ ਨੂੰ ਵਰਤ ਕੇ ਤੇ ਸ਼੍ਰੋਮਣੀ Akali Dal ਦੀ ਪਿੱਠ ਵਿੱਚ ਛੁਰਾ ਕਿਹਨਾਂ ਮਾਰਿਆ ਹੈ। ਇਹ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ, ਚਾਹੇ ਉਹ ਨਵੇਂ ਬਣੇ ਪ੍ਰਧਾਨ ਹਰਪ੍ਰੀਤ ਸਿੰਘ ਹੋਣ ਤੇ ਭਾਵੇਂ ਸ਼੍ਰੋਮਣੀ Akali Dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸਦੇ ਸਾਥੀ ਹੋਣ। ਧੰਨਵਾਦ।